ਥਾਣਾ ਘੱਗਾ ਵਿਖੇ ਪੁਲਿਸ ਨੇ ਚੋਰ ਗਰੋਹ ਦੇ ਇੱਕ ਮੈਂਬਰ ਨੂੰ ਕਾਬੂ ਕਰਕੇ ਵੱਡੀ ਗਿਣਤੀ ਦੇ ਵਿੱਚ ਮੋਟਰਸਾਈਕਲ ਬਰਾਮਦ ਕੀਤੇ ਹਨ, ਜਿਨ੍ਹਾਂ ਵਿੱਚ ਕਈ ਮੋਟਰਸਾਈਕਲ ਸਕ੍ਰੈਪ ਕੀਤੇ ਹੋਏ ਹਨ, ਜਿਹੜੇ ਕਿ ਕੁਆੜੀਏ ਨੂੰ ਵੇਚਣ ਜਾ ਜਾ ਰਹੇ ਜਾਣੇ ਸਨ। ਪਰ ਦੇਖਣ ਵਾਲੀ ਗੱਲ ਹੈ ਕਿ ਜਿਹੜਾ ਚੋਰ ਗਰੋਹ ਕਿਸ ਤਰ੍ਹਾਂ ਸਰਗਰਮ ਹੈ ਔਰ ਪੁਲਿਸ ਨੇ ਵੀ ਕਿਸ ਤਰ੍ਹਾਂ ਆਪਣੇ ਸਕੰਜੇ ਵਿੱਚ ਕਾਬੂ ਕੀਤਾ ਹੈ। ਇਸ ਵਕਤ ਤੁਹਾਨੂੰ
ਕੀਤੀ ਹੈ ਤੁਸੀਂ, ਤੇ ਕੀ ਤੁਹਾਨੂੰ ਲੱਗਦਾ ਜੀ ਅੱਗੇ ਵੀ ਇਹ ਗੱਲ ਪੈ ਸਕਦੀ ਜਿਵੇਂ ਹੋਰ ਕਿਸੇ
ਬਿਲਕੁਲ ਜੀ, ਅਸੀਂ ਜਿਹੜੇ ਚੋਰੀ ਦੀ ਇਹ ਜ਼ਿਆਦਾਤਰ ਇਹ ਪਾਤੜਾਂ ਸਮਾਣਾ ਸਾਈਡ ਕੀਤੇ ਨੇ ਤੇ ਸਾਡੇ ਘੱਗੇ ਵੀ ਹੁੰਦੇ ਨੇ, ਮਤਲਬ ਇਹ ਠੱਲ ਪਊ ਜੀ। ਗਰੋਹ ਜਿਹੜਾ ਹੈਗਾ ਮੇਨ ਇਹੀ ਸੀ।
ਇਸ ਵਕਤ ਅ, ਘੱਗਾ ਥਾਣਾ ਵਿਖੇ ਖੜੇ ਹਾਂ, ਜਿੱਥੇ ਕਿ ਇੱਕ ਅ, ਚੋਰ ਗਰੋਹ ਤੋਂ ਕਾਫੀ ਜ਼ਿਆਦਾ ਮੋਟਰਸਾਈਕਲ ਬਰਾਮਦ ਕੀਤੇ ਹੈ ਇੱਥੇ ਘੱਗਾ ਥਾਣਾ ਮੁਖੀ ਵੱਲੋਂ। ਅਸੀਂ ਉਹਨਾਂ ਨਾਲ ਗੱਲ ਕਰਾਂਗੇ ਕਿ ਇਸ ਤਰ੍ਹਾਂ ਦੇ ਇਹ ਜਿਹੜੇ ਕਿ ਚੋਰ ਸੀ ਔਰ ਚੋਰੀਆਂ ਕਰਦੇ ਸੀ, ਕਿੰਨੇ ਮੋਟਰਸਾਈਕਲ ਬਰਾਮਦ ਹੋਏ ਆ। ਇੱਕ ਵੱਡੀ ਪ੍ਰਾਪਤੀ ਹੋਈ ਹੈ ਜਿਹੜੀ ਘੱਗਾ ਥਾਣਾ ਦੇ ਵਿੱਚ ਕਿ ਚੋਰੀਆਂ ਹੋਣ ਵਾਲੇ ਜਿਹੜੇ ਮੋਟਰਸਾਈਕਲ ਚੋਰੀ ਹੁੰਦੇ ਸੀਗੇ, ਉਹਨਾਂ ਦੀ ਕਾਫੀ ਜ਼ਿਆਦਾ ਸ਼ਾਇਦ ਹੋ ਸਕਦਾ ਹੁਣ ਅ, ਰੋਕ ਲੱਗ ਜੂਗੀ, ਪਰ ਇਹ ਜਿਹੜੇ ਚੋਰ ਗਰੋਹ ਸੀਗੇ ਕਾਫੀ ਸਰਗਰਮੀ ਨਾਲ ਚੋਰੀਆਂ ਕਰਦੇ ਸੀ। ਹਾਂਜੀ ਸਰ, ਕਿੰਨੇ ਮੋਟਰਸਾਈਕਲ ਹੈ ਔਰ ਕੀ ਗੱਲਬਾਤ ਸੀਗੀ ਜੀ?
ਸਾਨੂੰ ਕੱਲ੍ਹ ਇਤਲਾਹ ਮਿਲੀ ਸੀ ਵੀ ਜਿਹੜਾ ਇਹ ਆਪਣੇ ਗੁਰਪਿਆਰ ਸਿੰਘ ਪੁੱਤਰ ਬਲਰਾਜ ਸਿੰਘ ਵਾਸੀ ਦੇਦਣਾ ਵੀ ਚੋਰੀ ਦੇ ਮੋਟਰਸਾਈਕਲ ਲੈ ਕੇ ਆ ਰਿਹਾ ਹੈ, ਪਾਤੜਾਂ ਚੋਰੀ ਹੋਇਆ ਹੈ। ਅਸੀਂ ਨੂੰ ਜਦੋਂ ਰਾਉਂਡ ਅਪ ਕੀਤਾ ਦੀ ਪੁੱਛ ਕੇ ਆਧਾਰ 'ਤੇ ਘੱਗੇ ਇੱਥੇ ਕਿਰਾਏ ਦਾ ਮਕਾਨ ਲਿਆ ਸੀ ਇਹਦੇ ਗਰੋਹ ਦੇ ਮੈਂਬਰਾਂ ਨੇ। ਉੱਥੋਂ ਸਾਨੂੰ ਚਾਸੀ ਕਾਫੀ ਦਸ ਪੰਦਰਾਂ ਸੋਲਾਂ ਚਾਸੀ ਦੇ ਇੰਜਣ ਦੇ ਬੋਡੀਆਂ ਤੇ ਹੋਰ ਸਪੇਅਰ ਪਾਰਟ ਜਿਹੜਾ ਇਹਨਾਂ ਨੇ ਬਿਜਲੀ ਦੇ ਗ੍ਰਾਈਂਡਰ ਚੱਲਦਾ, ਉਹਦੇ ਨਾਲ ਇਹਨਾਂ ਨੂੰ ਤੋੜ ਫੋੜ ਕੀਤੀ ਹੋਈ ਉਹਦੀ।
ਸਰ, ਇਹ ਕਿੰਨੇ ਲੱਗ ਰਿਹਾ ਤੁਹਾਨੂੰ? ਕੋਈ ਹੋਰ ਵੀ ਦੋਸ਼ੀ ਇਹਨਾਂ ਦੇ ਵਿੱਚ ਹੈਗਾ ਸੀਗਾ ਜਾਂ ਇਹ ਇਕੱਲਾ ਹੀ ਇੰਨਾ ਕੁਝ ਕਰ ਰਿਹਾ ਸੀਗਾ?
ਹੈਗੇ ਜੀ, ਇਹ ਇਹਦੇ ਨਾਲ ਦੋ ਤਿੰਨ ਨਾਮਲੂਮ ਨੇ ਤੇ ਤੇ ਦੋ ਬੰਦੇ ਬਾਈ ਨੇਮ ਹੋਰ ਨੇ ਜੀ। ਰੇਡਾਂ ਕੀਤੀਆਂ, ਇਹਨੂੰ ਜਲਦੀ ਫੜ ਦਾਂਗੇ ਅਸੀਂ।
ਕੀ ਲੱਗਦਾ ਇਹ ਮੋਟਰਸਾਈਕਲ ਜਿਹੜੇ ਸਰ ਅ, ਤੋੜ ਭੰਨ ਕੇ ਵੇਚਦਾ ਸੀ ਕਬਾੜੀਆਂ ਨੂੰ, ਜਾਂ ਕਿਸ ਤਰ੍ਹਾਂ ਇਹਦਾ ਜਿਹੜਾ ਸਾਜੋ ਸਮਾਨ ਜਿਹੜਾ ਤੋੜਿਆ ਭੰਨਿਆ ਪਿਆ ਇੱਥੇ?
ਵੇਚਦਾ ਹੀ ਹੋਊਗਾ ਜੀ, ਬਾਕੀ ਇਨਵੈਸਟੀਗੇਟ ਦਾ ਪਾਰਟ ਕਰ ਰਹੇ ਹਾਂ ਅਸੀਂ, ਤਫਤੀਸ਼ ਕਰ ਰਹੇ ਹਾਂ।
ਸਰ, ਕਿੰਨੇ ਟੋਟਲ ਮੋਟਰਸਾਈਕਲ ਹੁਣ ਤੱਕ?
ਕਰੀਬ ਅ, ਪੰਦਰਾਂ ਮੋਟਰਸਾਈਕਲਾਂ ਦੇ ਜਿਹੜੇ ਇੰਜਣ ਤੇ ਚਾਸੀ ਸਾਨੂੰ ਮਿਲੀਆਂ ਨੇ ਤੇ ਬਾਕੀ ਉਹਨਾਂ ਦਾ ਪਲਾਸਟਿਕ ਦਾ ਪਾਰਟਸ ਨੇ।
ਸਰ, ਇਹਨਾਂ ਤੇ ਕਿਹੜੀ ਕਿਹੜੀ ਅੰਡਰ ਸੈਕਸ਼ਨ ਔਰ ਮੁਕੱਦਮਾ ਨੰਬਰ?
ਇਹਦੇ ਸਰ ਅਸੀਂ ਆਪਣੇ ਚੋਰੀ ਦੀਆਂ ਧਾਰਾ ਲਾਈਆਂ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ ਜਿਹੜੀ ਆਈ ਪੀ ਸੀ ਸੀ ਤੇ ਬੀ ਐਨ ਐਸ ਦੇ ਜਿਹੜੇ ਬਣਦੇ ਉਹ ਲਾਈਆਂ ਨੇ।
ਕੋਈ ਰਿਮਾਂਡ ਲੈਣ?
ਰਿਮਾਂਡ ਲਿਖਿਆ, ਜੱਜ ਸਾਹਿਬ ਨੂੰ ਬੇਨਤੀ ਕਰਾਂਗੇ ਰਿਮਾਂਡ ਦੀ।
ਇਹ ਸਨ ਘੱਗਾ ਥਾਣਾ ਮੁਖੀ ਜੀ ਨੇ ਦੱਸਿਆ ਕਿ ਅੱਜ ਜਿਹੜੇ ਕਿ ਚੋਰ ਅ, ਗਰੋਹ ਦਾ ਇੱਕ ਮੈਂਬਰ ਫ- ਫੜਿਆ ਗਿਆ ਹੈ ਔਰ ਉੱਥੇ ਜਿੱਥੇ ਕਿ ਇਹ ਚੋਰੀਆਂ ਅ, ਕਰਨ ਦਾ ਮਾਮਲਾ ਅ, ਰੁਕੂਗਾ, ਪਰ ਇੱਕ ਦੇਖਣ ਵਾਲੀ ਗੱਲ ਹੈ ਕਿ ਜਿਵੇਂ ਕਿ ਚੋਰਾਂ ਦੇ ਹੌਸਲੇ ਬੁਲੰਦ ਸੀਗੇ ਔਰ ਚੋਰੀ ਦਾ ਜਿਹੜਾ ਕਿ ਇਸ ਵਕਤ ਇਹਨਾਂ ਨੇ ਅ, ਬਰਾਮਦਗੀ ਕੀਤੀ ਆ, ਜਿਹੜੇ ਕਿ ਦੋਸ਼ੀ ਉਹਨਾਂ ਨੂੰ ਵੀ ਕਹਿੰਦੇ ਜਲਦੀ ਹੀ ਫੜ ਲਿਆ ਜਾਵੇਗਾ। ਮੈਂ ਹਰਭਜਨ ਸਿੰਘ ਮਹਿਰੋਕ ਚੌਵੀ Punjab News ਤੋਂ ਹਰਪਾਲ ਸਨੇਹੀ ਕੈਮਰਾਮੈਨ ਦੇ ਨਾਲ ਇਸ ਵਕਤ ਦੀ ਜਿਹੜੀ ਕਿ ਤੁਹਾਨੂੰ ਅਪਡੇਟ ਦੇ ਰਿਹਾ। ਇਸ ਤੋਂ ਇਲਾਵਾ ਜਿਹੜੀਆਂ ਹੋਰ ਵੀ ਅੱਗੇ ਦੀਆਂ ਰਿਮਾਂਡ ਤੋਂ ਬਾਅਦ ਇਹਨਾਂ ਦੀ ਬਰਾਮਦੀ ਹੋਏਗੀ, ਉਹਦੇ ਬਾਰੇ ਵੀ ਤੁਹਾਨੂੰ ਅਸੀਂ ਜਲਦੀ ਹੀ ਖੁਲਾਸਾ ਕਰਾਂਗੇ।